ਕੀ ਮਾਮਲਾ?
ਮੇਰਾ ਨਾਮ ਬਲਵਿੰਦਰ ਸਿੰਘ ਬਾਈ ਹੈ। ਮੈਂ ਪੰਜਾਬ ਪ੍ਰਦੇਸ਼ ਵਪਾਰ ਮੰਡਲ ਜ਼ਿਲ੍ਹਾ ਬਠਿੰਡਾ ਦਾ ਪ੍ਰਧਾਨ ਹਾਂ ਅਤੇ ਪੰਜਾਬ ਦਾ ਵਰਕਿੰਗ ਕਮੇਟੀ ਮੈਂਬਰ ਹਾਂ। ਸਾਡੇ ਪੰਜਾਬ ਦੇ ਪ੍ਰਧਾਨ ਸ੍ਰੀ ਪਿਆਰੇ ਲਾਲ ਸੇਠ ਹੈ।
ਅੱਜ ਇੱਕ ਮੀਟਿੰਗ ਹੋਈ ਹੈ ਬੱਸ ਸਟੈਂਡ ਨੂੰ ਲੈ ਕੇ, ਕੀ ਮਾਮਲਾ ਸਾਰਾ ਸੀ?
ਬੱਸ ਸਟੈਂਡ ਨੂੰ ਲੈ ਕੇ ਸਾਨੂੰ ਅੱਜ ਏਡੀਸੀ ਡਿਵੈਲਪਮੈਂਟ ਨੇ ਬੁਲਾਇਆ ਸੀ ਔਰ ਅਸੀਂ ਉੱਥੇ ਗਏ। ਮੈਂ ਜ਼ਿਲ੍ਹਾ ਪ੍ਰਧਾਨ, ਸਾਡਾ ਸ਼ਹਿਰੀ ਪ੍ਰਧਾਨ, ਸਾਡਾ ਸ਼ਹਿਰੀ ਜਨਰਲ ਸਕੱਤਰ, ਅਸੀਂ ਸਾਰੇ ਜਣੇ ਇਕੱਠੇ ਹੋ ਕੇ ਉਹਨਾਂ ਕੋਲੇ ਆਪਦਾ ਪੱਖ ਰੱਖਿਆ। ਉਹਨਾਂ ਨੇ ਸਾਨੂੰ ਬੈਠਣ ਸਾਰ ਹੀ ਏਡੀਸੀ ਨੇ ਇੱਕੋ ਹੀ ਗੱਲ ਪੁੱਛੀ ਵੀ ਅਸੀਂ ਪੰਜਾਬ ਦੀ ਡਿਵੈਲਪਮੈਂਟ ਕਰ ਰਹੇ ਹਾਂ, ਬਠਿੰਡੇ ਦੀ ਡਿਵੈਲਪਮੈਂਟ ਕਰ ਰਹੇ ਹਾਂ, ਪਰ ਅਸੀਂ ਇਹ ਬੱਸ ਅੱਡਾ ਇੱਥੋਂ ਸ਼ਿਫਟ ਕਰਕੇ ਮਲੋਟ ਰੋਡ ਤੇ ਲਿਆ ਰਹੇ ਹਾਂ ਔਰ ਇਹ ਬੱਸ ਅੱਡਾ ਵੀ ਕਹਿੰਦੇ ਚੱਲਦਾ ਰਹੂਗਾ। ਔਰ ਮੈਂ ਉਹਨਾਂ ਨੂੰ ਸਵਾਲ ਕੀਤਾ, ਮੈਡਮ, ਤੁਸੀਂ ਇਹੀ ਲਾਰਾ ਪਹਿਲਾਂ ਪਟਿਆਲੇ ਚਲਾਇਆ ਸੀ ਵੀ ਇਹ ਬੱਸ ਅੱਡਾ ਚੱਲਦਾ ਰਹੂਗਾ ਤੇ ਲੌਂਗ ਰੂਟ ਦੀਆਂ ਬੱਸਾਂ ਵਾਸਤੇ ਅਸੀਂ ਪਟਿਆਲਾ ਦਾ ਬੱਸ ਅੱਡਾ ਬਾਹਰ ਲਿਜਾ ਰਹੇ ਹਾਂ ਔਰ ਤੁਸੀਂ ਜਾ ਕੇ ਦੇਖੋ ਕਿ ਪੁਰਾਣੇ ਬੱਸ ਅੱਡੇ ਵਿੱਚ ਜਿੰਦਾ ਲਾਇਆ ਹੈ ਤੇ ਨਵਾਂ ਬੱਸ ਅੱਡਾ ਉੱਥੇ ਚੱਲ ਰਿਹਾ ਹੈ। ਲੋਕ ਉੱਥੇ ਬਹੁਤ ਹੀ ਪਰੇਸ਼ਾਨ ਹੋ ਰਹੇ ਨੇ, ਤੰਗ ਹੋ ਰਹੇ ਨੇ। ਔਰ ਇੱਕ ਪਿੱਛੇ ਜਿਹੇ ਪੱਤਰਕਾਰ ਵੀ ਬਠਿੰਡੇ ਦਾ ਗਿਆ ਸੀ ਪਟਿਆਲੇ ਔਰ ਉਹ ਉੱਥੋਂ ਰੀਲ ਬਣਾ ਕੇ ਲਿਆਇਆ ਸੀ ਔਰ ਲੋਕਾਂ ਨੇ ਰੋ ਰੋ ਦੱਸਿਆ ਆਪਦਾ ਬੁਰਾ ਹਾਲ। ਔਰ ਜਿਹੜੀਆਂ ਬੱਸਾਂ ਬਾਈਪਾਸ ਨਿਕਲਦੀਆਂ, ਉਹ ਪਟਿਆਲੇ ਭਾਖੜਾ ਨਹਿਰ ਦੇ ਉੱਤੇ ਉਤਾਰ ਜਾਂਦੀਆਂ ਔਰ ਖੱਜਲ ਖੁਆਰ ਹੁੰਦੇ ਲੋਕ।
ਫਿਰ ਤੁਹਾਡੇ ਵੱਲੋਂ ਕੀ ਮੰਗ ਕੀਤੀ ਜਾ ਰਹੀ ਹੈ? ਕਿੰਨੇ ਕੁ ਲੋਕ ਪਰੇਸ਼ਾਨ ਹੋਣਗੇ ਜੇ ਬਠਿੰਡੇ ਦਾ ਬੱਸ ਸਟੈਂਡ ਬੱਸ ਰਹੇ?
ਸਾਨੂੰ ਮੈਡਮ ਨੇ ਪੁੱਛਿਆ ਕਿ ਫਿਰ ਤੁਸੀਂ ਦੱਸੋ। ਅਸੀਂ ਆਖਿਆ ਵੀ ਇਹ ਬੱਸ ਅੱਡਾ ਸ਼ਹਿਰ ਦੇ ਬਿਲਕੁਲ ਵਿਚਾਲੇ ਹੈ ਔਰ ਇੱਥੋਂ ਸਾਹਮਣੇ ਕਚਹਿਰੀ ਹੈ, ਨਾਲ ਹੀ ਇਹਦੇ ਸੈਕਟਰੀਏਟ ਹੈ, ਨਾਲ ਹੀ ਇਹਦੇ ਤਹਿਸੀਲ ਹੈ ਔਰ ਨਾਲ ਹੀ ਇਹਦੇ ਰਜਿੰਦਰਾ ਕਾਲਜ ਪੈਂਦਾ ਸਰਕਾਰੀ ਔਰ ਨਾਲ ਹੀ ਪਰਲੇ ਪਾਸੇ ਇਹਦੇ ਸਰਕਾਰੀ ਹਸਪਤਾਲ ਪੈਂਦਾ ਹੈ ਔਰ ਨਾਲ ਹੀ ਪਾਵਰਸ ਰੋਡ ਦੇ ਉੱਤੇ ਔਰ ਇਸ ਏਰੀਏ ਦੇ ਵਿੱਚ ਘੱਟੋ ਘੱਟ ਸੌ ਦੇ ਕਰੀਬ ਹਸਪਤਾਲ ਹਨ। ਔਰ ਪਿੰਡਾਂ ਤੋਂ ਜਿਹੜੇ ਗਰੀਬ ਲੋਕ ਆਉਂਦੇ ਹੈ ਆਪਣਾ ਇਲਾਜ ਕਰਾਉਣ ਲਈ, ਉਹ ਇੱਥੋਂ ਉਤਰਦੇ ਹੈ ਤੇ ਦਸ ਪੰਜ ਰੁਪਏ ਦੇ ਕੇ ਸਰਕਾਰੀ ਹਸਪਤਾਲ ਚਲੇ ਜਾਂਦੇ ਹੈ ਔਰ ਜਿਨ੍ਹਾਂ ਨੇ ਪ੍ਰਾਈਵੇਟ ਇਲਾਜ ਕਰਾਉਣਾ ਹੈ, ਉਹਨਾਂ ਨੂੰ ਵੀ ਬਿਲਕੁਲ ਨੇੜੇ ਪੈਂਦਾ ਹੈ। ਔਰ ਪ੍ਰਾਈਵੇਟ ਹਸਪਤਾਲ ਦੇ ਵਿੱਚ ਜਾਂ ਸਰਕਾਰੀ ਹਸਪਤਾਲ ਦੇ ਵਿੱਚ ਜਿਹੜੇ ਲੋਕ ਵੀ ਇਲਾਜ ਕਰਾਉਂਦੇ ਹੈ, ਉਹਨਾਂ ਦੇ ਨਾਲ ਪਿੰਡਾਂ ਚੋਂ ਦੋ ਚਾਰ ਬੰਦੇ ਜ਼ਰੂਰ ਨਾਲ ਆਉਂਦੇ ਆ। ਉਹਦਾ ਕਾਰਨ ਇਹ ਹੁੰਦਾ ਕਿ ਵੀ ਇੱਕ ਬੰਦਾ ਮਰੀਜ਼ ਕੋਲੇ, ਦੋ ਬੰਦੇ ਰਾਤ ਨੂੰ ਰਹਿ ਪੈਂਦੇ ਆ, ਦੋ ਬੰਦੇ ਦਿਨੇ ਰਹਿੰਦੇ ਆ। ਔਰ ਦੋ ਬੰਦੇ ਜਿਹੜੇ ਹੁੰਦੇ ਆ ਦਿਨੇ ਵਾਲੇ, ਉਹ ਚਲੇ ਜਾਂਦੇ ਆ, ਰੋਟੀ ਲੈ ਕੇ ਫਿਰ ਆ ਜਾਂਦੇ ਆ। ਉਹ ਜਦੋਂ ਰੋਟੀ ਲੈ ਕੇ ਆਉਂਦੇ ਆ, ਬੱਸ ਅੱਡਾ ਸਾਹਮਣੇ ਆ ਇੱਥੋਂ, ਰੋਟੀ ਲੈ ਕੇ ਪੈਦਲ ਚਲੇ ਜਾਂਦੇ ਆ ਤੇ ਉੱਥੇ ਜਾ ਕੇ ਜੇ ਛੇ ਸੱਤ ਕਿਲੋਮੀਟਰ ਤੇ ਬੱਸ ਅੱਡਾ ਚਲਾ ਜਾਊਗਾ, ਉਹ ਲੋਕ ਕੀ ਕਰਨਗੇ? ਜਿਹੜੇ ਲੋਕ ਹਸਪਤਾਲਾਂ ਚ ਆਉਂਦੇ ਆ, ਉਹ ਬੱਚੇ ਕੀ ਕਰਨਗੇ? ਜਿਹੜੇ ਬੱਚੇ ਰਜਿੰਦਰਾ ਕਾਲਜ ਚ ਆਉਂਦੇ ਆ, ਤਕਰੀਬਨ ਸਤਵੰਜਾ ਸੌ ਬੱਚਾ ਇੱਥੇ ਪੇਂਡੂ ਖੇਤਰ ਦਾ ਪੜ੍ਹ ਰਿਹਾ ਹੈਗਾ ਬਠਿੰਡੇ 'ਚ, ਵੱਖ ਵੱਖ ਕਾਲਜਾਂ 'ਚ, ਤੇ ਉਹ ਬੱਚਿਆਂ ਦਾ ਕੀ ਹਾਲ ਹੋਊਗਾ? ਔਰ ਜਿਹੜੇ ਬੰਦੇ ਤਰੀਕਾਂ ਭੁਗਤਣ ਨੂੰ ਆਉਂਦੇ ਆ, ਉਹ ਸੱਤ ਕਿਲੋਮੀਟਰ ਤੋਂ ਤਰੀਕ ਕਿਵੇਂ ਭੁਗਤਣਗੇ? ਆਉਂਦਾ ਨੂੰ ਜੱਜ ਵਾਰੰਟ ਕੱਢ ਦਿਆ ਕਰੂਗਾ, ਜੇਲ੍ਹ 'ਚ ਭੇਜ ਦਿਆ ਕਰੂਗਾ। ਔਰ ਜਿਹੜੇ ਬੰਦੇ ਡੀਸੀ ਦਫ਼ਤਰ ਚ ਆਉਂਦੇ ਆ, ਉਹ ਸੱਤ ਕਿਲੋਮੀਟਰ ਤੇ ਆਉਣਾ ਔਖਾ ਹੋ ਜਾਊਗਾ। ਔਰ ਸਭ ਤੋਂ ਵੱਡਾ ਜਿਹੜਾ ਮਸਲਾ ਹੈਗਾ ਹੈਗਾ ਉਸ ਬੱਸ ਅੱਡੇ ਤੇ ਜਾਣ ਦਾ, ਉਹ ਤਕਲੀਫ ਹੈਗੀ ਜੀ, ਉਹ ਇਹ ਹੈਗੀ ਹੈ ਕਿ ਇੱਕ ਗਰੀਬ ਬੰਦਾ ਪਿੰਡੋਂ ਚੱਲਦਾ ਹੈ, ਇੱਥੇ ਸ਼ਹਿਰ ਦੇ ਵਿੱਚ ਆ ਕੇ ਕੋਠੀਆਂ 'ਚ ਕੰਮ ਕਰਦਾ ਹੈ, ਝਾੜੂ ਪੋਚੇ ਦਾ ਕਰਦਾ, ਰੋਟੀਆਂ ਪਕਾਉਣ ਦਾ ਕਰਦਾ ਹੈ। ਔਰ ਉਹਨਾਂ ਦੇ ਬੰਦੇ ਜਿਹੜੇ ਹੈਗੇ ਹੈਗੇ ਉਹ ਸ਼ਹਿਰ ਦੇ ਵਿਚਾਲੇ ਬੱਸ ਅੱਡੇ ਦੇ ਨਾਲ ਹੀ ਇੱਕ ਚੌਂਕ ਬਣਿਆ ਹੈਗਾ, ਉਹ ਚੌਂਕ 'ਚ ਉਹ ਖੜਦੇ ਹੈ, ਉੱਥੋਂ ਦਿਹਾੜੀ ਤੇ ਜਾਂਦੇ ਹੈ। ਅਗਰ ਬੱਸ ਅੱਡਾ ਉੱਥੇ ਫਿਰ ਚਲਾ ਜਾਂਦਾ ਤੇ ਉਹ ਚਾਰ ਸੌ ਰੁਪਏ ਜਾਂ ਪੰਜ ਸੌ ਰੁਪਏ ਕਮਾਉਣ ਵਾਲਾ ਇੱਕ ਮਜ਼ਦੂਰ, ਔਰ ਜਿਹਦੀ ਮਜ਼ਦੂਰੀ ਰੋਜ਼ ਨਹੀਂ ਲੱਗਦੀ, ਮਹੀਨੇ 'ਚ ਪੰਦਰਾਂ ਦਿਨ ਹੀ ਉਹ ਕੰਮ ਤੇ ਜਾਂਦਾ ਜਾਂ ਵੀਹ ਦਿਨ ਕੰਮ ਤੇ ਜਾਂਦਾ ਹੈ। ਔਰ ਜਦੋਂ ਉਹ ਉੱਥੋਂ ਆਊਗਾ, ਪੰਜਾਹ ਰੁਪਏ ਜਾਂਦੇ ਤੇ ਪੰਜਾਹ ਰੁਪਏ ਆਉਂਦੇ, ਸੌ ਰੁਪਏ ਦਾ ਉਹਦਾ ਰਕਸ਼ੇ ਦੇ ਖਰਚ। ਅਗਰ ਉਹਦੀ ਦਿਹਾੜੀ ਨਾ ਲੱਗੀ ਤਾਂ ਉਹ ਕਿੱਧਰ ਜਾਊਗਾ? ਇਹ ਸਰਕਾਰ ਕਹਿੰਦੀ ਸੀ ਅਸੀਂ ਗਰੀਬਾਂ ਦੀ ਸਰਕਾਰ ਹੈ, ਅਸੀਂ ਗਰੀਬਾਂ ਬਾਰੇ ਸੋਚਦੇ ਹਾਂ, ਵੀ ਆਹ ਗਰੀਬਾਂ ਦੀ ਹੀ ਜਿਹੜਾ ਹੈ ਦੁਖੀ ਕਰ ਰਹੇ ਹੈਗੇ। ਬਾਕੀ ਸਾਰਾ ਵਪਾਰ ਇਸ ਬੱਸ ਅੱਡੇ ਦੇ ਪਾਸੇ ਪਾਸੇ ਫੈਲਿਆ। ਲੋਕ ਪਿੰਡਾਂ ਚੋਂ ਖਰੀਦ ਫਰੋਖਤ ਕਰਨ ਆਉਂਦੇ ਆ ਔਰ ਇੱਥੋਂ ਹੀ ਖਰੀਦ ਫਰੋਖਤ ਕਰਕੇ ਉਹ ਚਲੇ ਜਾਂਦੇ ਨੇ।
ਕਿੰਨੀ ਕੁ ਲੁੱਟ ਹੋਣੀ ਇਹਦੇ ਨਾਲ ਜੇ ਆਪਾਂ ਦੇਖੀਏ ਆਟੋ ਵਾਲੇ ਇਹਦੇ ਨਾਲ ਜੀ ਜਿਹੜੇ ਲੋਕਾਂ ਦੀ ਲੁੱਟ ਕਰਨਗੇ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਜਿਹੜੇ ਆਟੋ ਵਾਲੇ ਹੈ, ਚਲੋ ਇਹ ਰੁਜ਼ਗਾਰ ਕਮਾਉਂਦੇ ਆ, ਸਾਡੇ ਭਰਾ, ਮੈਂ ਉਹਨਾਂ ਵਾਸਤੇ ਕੋਈ ਜ਼ਿਆਦਾ ਨਹੀਂ ਕਹਿੰਦਾ, ਪਰ ਇਹ ਵੀ ਲੋਕ ਮਾੜੇ ਹੈ, ਇਹ ਨਜਾਇਜ਼ ਫਾਇਦਾ ਉਠਾਉਂਦੇ ਆ। ਅਗਰ ਬੱਸ ਅੱਡਾ ਉੱਥੇ ਜਾਂਦਾ ਹੈ ਤਾਂ ਆਟੋ ਦਾ ਹੁਣੀ ਜਾਮ ਲਾਈ ਰੱਖਿਆ ਦੇ ਸ਼ਹਿਰ 'ਚ। ਜੇ ਹੋਰ ਦਸ ਹਜ਼ਾਰ ਆਟੋ ਵੱਧ ਗਿਆ ਤੇ ਸ਼ਹਿਰ ਦਾ ਬੁਰੇ ਹਾਲ ਹੋ ਜਾਊਗਾ। ਟਰੈਫਿਕ ਦਾ ਸਮੱਸਿਆ ਜਿਹੜੀ ਇਹ ਕਹਿੰਦੇ ਵੀ ਟਰੈਫਿਕ ਦੀ ਸਮੱਸਿਆ ਹੈ, ਉਹਦਾ ਖੁਦ ਦੁੱਗਣੀ ਕਰ ਰਹੇ। ਫਿਰ ਬੱਸ ਅੱਡਾ ਜਾਊਗਾ ਤਾਂ ਪੰਜ ਅੱਡੇ ਹੋਰ ਬਣ ਜਾਣਗੇ।
ਜੇ ਮਾਨਸਾ ਸਾਈਡ ਦੇ ਉੱਤੋਂ ਬੱਸ ਅੱਡਾ ਦੀ ਸਵਾਰੀ ਆਉਂਦੀ ਹੈਗੀ, ਤਾਂ ਉਹ ਆਈਟੀਆਈ ਚੌਂਕ ਤੇ ਉਤਰ ਜੂਗੀ। ਉੱਥੇ ਫਿਰ ਬੱਸ ਅੱਡਾ ਬਣ ਗਿਆ, ਫਿਰ ਉੱਥੋਂ ਟੈਂਪੂ ਚ ਅਗਲੇ ਗਾਂਹ ਜਾਣਗੇ। ਉਦੋਂ ਅਗਲੀ ਸਵਾਰੀ ਆ ਜੂਗੀ, ਹਨੀ ਪੁਰਾਣੇ ਅੱਡੇ ਤੇ ਉਤਰ ਜੂਗੀ। ਉਸ ਨਵੇਂ ਇੱਥੇ ਜਿਹੜਾ ਹੁਣ ਹੈਗਾ, ਇਹ ਵੀ ਪੁਰਾਣੇ ਹੋ ਜੂਗਾ, ਫਿਰ ਇੱਥੇ ਉਤਰ ਜੂਗੀ। ਉਸ ਉੱਧਰ ਜਿਹੜੀ ਹੈ ਪਰਲੇ ਪਾਸੇ ਦੀ ਜਿਹੜੀ ਹੈ ਚੰਡੀਗੜ੍ਹ ਸਾਈਡ ਦੇ ਉੱਤੋਂ ਦੀ, ਉਹ ਬੀਬੀਆਂ ਚੌਂਕ ਚ ਉਤਰ ਜਾਣਗੇ ਔਰ ਉਸ ਤੋਂ ਅੱਗੇ ਫਿਰ ਨਹਿਰ ਤੇ ਲੋਕ ਉਤਰ ਜਾਣਗੇ। ਇਸ ਤਰ੍ਹਾਂ ਸ਼ਹਿਰ ਦੇ ਵਿੱਚ ਇੱਕ ਅੱਡਾ ਨਹੀਂ, ਛੇ ਅੱਡੇ ਬਣ ਜਾਣਗੇ। ਉਹ ਛੇ ਅੱਡਾਂ ਦੇ ਉੱਤੇ ਟੈਂਪੋ ਦੀ ਇੰਨੀ ਭਰਮਾਰ ਹੋ ਜੂਗੀ ਕਿ ਇਹ ਟਰੈਫਿਕ ਦਾ ਮਸਲਾ ਇਹਨਾਂ ਤੋਂ ਸਾਂਭਿਆ ਨਹੀਂ ਜਾਣਾ। ਦੂਸਰਾ, ਬੱਸ ਅੱਡਾ ਜਿਹੜਾ ਉੱਥੇ ਜਾ ਰਿਹਾ ਹੈਗਾ, ਅਸੀਂ ਮੈਡਮ ਨੂੰ ਇਹ ਵੀ ਸਮਝਾਇਆ ਸੀਗਾ ਵੀ ਜਿਹੜਾ ਬੱਸ ਅੱਡਾ ਤੁਸੀਂ ਉੱਥੇ ਲਿਜਾ ਰਹੇ ਹੋਗੇ, ਉੱਥੇ ਹੈਗੇ ਨਾਲ ਸੀਮੈਂਟ ਫੈਕਟਰੀ। ਸੀਮੈਂਟ ਫੈਕਟਰੀ ਦਾ ਘੱਟੋ ਘੱਟ ਸੌ ਟਰੱਕ ਡੇਲੀ ਦਾ ਨਿਕਲਦਾ ਹੈ। ਔਰ ਉਹ ਬੱਸ ਅੱਡੇ ਦੇ ਨਾਲ ਹੈ ਸੀਮੈਂਟ ਫੈਕਟਰੀ ਜਿੱਥੇ ਲਿਜਾ ਰਹੇ ਹੈਗੇ। ਔਰ ਸੀਮੈਂਟ ਫੈਕਟਰੀ ਦੇ ਵਿੱਚੋਂ ਜਿਹੜੇ ਟਰੱਕ ਨਿਕਲਣਗੇ, ਸੌ ਟਰੱਕ ਨਿਕਲਣਗੇ ਉੱਤੋਂ, ਤੇ ਉਹ ਉੱਥੇ ਜਾਮ ਨਾ ਲਾਉਣਗੇ? ਉਹ ਉੱਥੇ ਜਾਮ ਲੱਗੂਗਾ। ਔਰ ਇੱਕ ਗੱਲ ਉਹਨਾਂ ਨੇ ਪੁੱਛੀ, ਫਿਰ ਅਸੀਂ ਦੱਸਿਆ ਉਹਨਾਂ ਨੂੰ ਵੀ ਜਿਹੜੇ ਬੱਚੇ ਬਠਿੰਡੇ ਤੋਂ ਪਟਿਆਲੇ ਪੜ੍ਹਦੇ ਆ, ਜਿਹੜੇ ਬੱਚੇ ਬਠਿੰਡੇ ਤੋਂ ਪਟਿਆਲੇ ਐਮਬੀਬੀਐਸ ਦਾ ਕੋਰਸ ਕਰਦੇ ਆ, ਜਿਹੜੇ ਬੱਚੇ ਜਲੰਧਰ ਯੂਨੀਵਰਸਿਟੀ 'ਚ ਪੜ੍ਹਦੇ ਹੈਗੇ, ਲਵਲੀ ਯੂਨੀਵਰਸਿਟੀ 'ਚ, ਜਿਹੜੇ ਬੱਚੇ ਚਿਤਕਾਰਾ 'ਚ ਪੜ੍ਹਦੇ ਆ ਰਾਜਪੁਰੇ, ਜਿਹੜੇ ਬੱਚੇ ਚੰਡੀਗੜ੍ਹ 'ਚ ਪੜ੍ਹਦੇ ਆ, ਔਰ ਇਹ ਸਾਰੇ ਬੱਚੇ ਹੀ ਸ਼ੁੱਕਰਵਾਰ ਨੂੰ ਆਪਦੇ ਘਰਾਂ ਨੂੰ ਆ ਜਾਂਦੇ ਆ। ਔਰ ਮੈਂ ਦੇਖਿਆ ਬੱਸ ਅੱਡੇ ਦੇ ਉੱਤੇ ਸਰਵੇ ਕਰਕੇ, ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਬੱਸਾਂ ਆਉਂਦੀਆਂ ਔਰ ਬੱਚੇ ਉਤਰਦੇ ਆ ਇੱਥੋਂ। ਇਸ ਅੱਡੇ ਤੇ ਬੇਖੌਫ ਹੋ ਕੇ ਉਹ ਟੈਂਪੂ ਫੜਦੇ ਆ, ਦਸ ਮਿੰਟ ਦਾ ਰਸਤਾ ਉਹਨਾਂ ਦੇ ਘਰ ਦਾ ਹੁੰਦਾ ਤੇ ਆਪਣੇ ਘਰ ਚਲੇ ਜਾਂਦੇ ਆ। ਪਰ ਜੇ ਬੱਸ ਅੱਡਾ ਉੱਤੇ ਜਾਂਦਾ ਹੈ ਤਾਂ ਸਾਡੀ ਧੀਆਂ ਭੈਣਾਂ, ਸਾਡੇ ਬੱਚੀਆਂ ਦੀ ਇੱਜ਼ਤ ਰੁਲੂਗੀ। ਬਾਰਾਂ ਵਜੇ ਉੱਥੋਂ ਰਾਤ ਨੂੰ ਜਾਂ ਗਿਆਰਾਂ ਵਜੇ ਰਾਤ ਨੂੰ ਜਿਹੜੀ ਬੱਸ ਉੱਥੇ ਉਤਾਰ ਦੂਗੀ, ਉਹ ਕਿਵੇਂ ਆਊਗੀ ਆਪਦੇ ਘਰੇ? ਉੱਥੇ ਤਾਂ ਬੰਦੇ ਸੇਫ ਨਹੀਂ ਗੇ ਤੇ ਬੱਚੇ ਸੇਫ ਕਿੱਥੋਂ ਹੋਣਗੇ? ਇਸ ਨਾਲ ਕ੍ਰਾਈਮ ਵਧੂਗਾ, ਲੁੱਟ ਖੋਹ ਵਧੂਗੀ।